ਸਮੂਹ ਪ੍ਰੈਸ ਅਤੇ ਸਾਡੇ ਕਮੇਟੀ ਦੇ ਸਾਰੇ ਹੀ ਸਤਿਕਾਰਯੋਗ ਮੈਂਬਰ ਸਹਿਬਾਨ ਸਦਾਮਨ ਸਿੰਘ ਢਾਲੀ ਸਾਹਿਬ ਮਾਨਯੋਗ ਬਟਾਲਾ ਸਾਹਿਬ ਅਮੜਾਪੁਰੀ ਸਾਹਿਬ ਬੀਬਾ ਜੀ ਸਤਵੰਦ ਕੌਰ ਜੀ ਅੱਜ ਜੋ ਮਾਨਯੋਗ ਸ਼੍ਰੀ ਕਾਲਤਖ ਸਾਹਿਬ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਸੰਬੰਧੀ 2 ਦਸੰਬਰ 2024 ਨੂੰ ਹੁਕਮਨਾਮਾ ਸਾਬ ਰਾਹੀਂ ਆਦੇਸ਼ ਹੋਏ ਸੀ ਸ਼੍ਰੋਮਣੀ ਅਕਾਲੀ ਦਲ ਦੀ ਨਵੀਂ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਲਈ ਉਸ ਦੇ ਸਬੰਧ ਵਿੱਚ ਪਹਿਲਾਂ ਦੋ ਮੀਟਿੰਗਾਂ ਸਦਾ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦੀ ਰਹਿਨਮਾਈ ਹੇਠ ਹੋਈਆਂ ਔਰ ਅੱਜ ਅਸੀਂ ਪੰਜੋ ਮੈਂਬਰ ਉਹਨਾਂ ਮੀਟਿੰਗਾਂ ਤੇ ਫਾਈਨਲ ਫੈਸਲਾ ਡਿਸੀਜਨ ਲੈ ਕੇ ਆਪ ਦੇ ਪ੍ਰੈਸ ਦੇ ਸੰਗਤ ਦੇ ਸਰਮਖੋ ਹੋਏ ਆਂ ਸ਼੍ਰੀ ਅਕਾਲ ਤਖਸਾਲ ਸਾਹਿਬ ਆਪਣੀ ਸਥਾਪਨਾ ਤੋਂ ਲੈ ਕੇ ਸਿੱਖਾਂ ਲਈ ਸਰਵ ਉੱਚ ਰਹਿ ਹੈ ਔਰ ਰਹੇਗਾ ਔਰ ਰਹਿਣਾ ਚਾਹੀਦਾ ਔਰ ਹਰ ਸਿੱਖ ਦਾ ਫਰਜ਼ ਹੈ ਕਿ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਆਦੇਸ਼ ਦੀ ਇਨ ਬਿਨ ਪਾਲਣਾ ਕਰੇ ਸੋ ਸਾਡੀ ਡਿਊਟੀ ਹੈ ਜਿਹੜੀ ਉਸ ਸੰਦਰਭ ਵਿੱਚ ਲੱਗੀ ਸੀ ਔਰ ਅਸੀਂ ਆਪਣਾ ਕੌਮੀ ਫਰਜ਼ ਸਮਝਦੇ ਹੋਏ ਤਕਾਲਤਖ ਸਾਹਿਬ ਨੂੰ ਆਪਣੀ ਸਮਰਪਣ ਭਾਵਨਾ ਨੂੰ ਸਮਝਦੇ ਹੋਏ ਇਸ ਕਮੇਟੀ ਦਾ ਜੋ ਸਾਡੀ ਜ਼ਿੰਮੇਵਾਰੀ ਲਈ ਸੀ ਉਸ ਸੰਬੰਧੀ ਆਪ ਦਾ ਜੋ ਡਿਸੀਜਨ ਹੈ ਉਹਦੇ ਬਾਰੇ ਤੁਹਾਨੂੰ ਪ੍ਰੈਸ ਨੂੰ ਔਰ ਸੰਗਤ ਨੂੰ ਜਾਣਕਾਰੀ ਦੇਣੀ ਚਾਹੁੰਦੇ ਆ ਜੋ ਭਰਤੀ ਪ੍ਰਕਿਰਿਆ ਸ਼ੁਰੂ ਕਰਨ ਦੇ ਸਾਨੂੰ ਆਦੇਸ਼ ਹੋਏ ਸੀ ਉਸ ਦੇ ਸੰਬੰਧ ਵਿੱਚ ਬੜੇ ਉਪਰਾਲੇ ਕੀਤੇ ਗਏ ਔਰ ਉਹਨਾ ਪਰਾਲਿਆਂ ਨੂੰ ਤਾਂ ਕਿ ਪੰਥਕ ਭਾਵਨਾ ਜਿਹੜੀ ਸੀ ਅਕਾਲ ਤਖਤ ਸਾਹਿਬ ਦੀ ਮੁੱਖ ਰੂਪੇ ਜਿਹੜੀ ਭਾਵਨਾ ਇਹ ਸੀ ਕਿ ਸਮੁੱਚੀ ਪੰਥਕ ਸ਼ਕਤੀ ਨੂੰ ਇਕੱਠੀ ਕਰਕੇ ਇੱਕ ਪੰਥਕ ਪਲੇਟਫਾਰਮ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਸਿਰਜਿਆ ਜਾਵੇ ਜਿਹਦੇ ਨਾਲ ਕੌਮ ਦੀ ਆਵਾਜ਼ ਪੰਜਾਬ ਦੀ ਆਵਾਜ਼ ਆ ਜਿਹੜੀ ਰਾਸ਼ੀ ਤੌਰ ਤੇ ਮਜ਼ਬੂਤ ਹੋਵੇ ਔਰ ਸਹੀ ਢੰਗ ਨਾਲ ਕੌਮ ਨੂੰ ਪੰਜਾਬ ਨੂੰ ਸਹੀ ਦਿਸ਼ਾ ਜਿਹੜੀ ਉਹ ਦਿੱਤੀ ਜਾ ਸਕੇ ਇੱਕ ਖੇਤਰੀ ਪਾਰਟੀ ਜਿਹੜੀ ਕਮਜ਼ੋਰ ਹੁੰਦੀ ਜਾ ਰਹੀ ਸੀ ਜਿਸ ਨਾਲ ਪੰਜਾਬ ਦੇ ਹੱਕ ਮਰ ਰਹੇ ਸੀ ਉਹਨੂੰ ਮਜ਼ਬੂਤੀ ਦਿੱਤੀ ਜਾ ਸਕੇ ਇਸ ਭਾਵਨਾ ਨਾਲ ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਇਹ ਕਮੇਟੀ ਬਣਾਈ ਸੀ ਔਰ ਪਾਰਟੀ ਨੂੰ ਮਜ਼ਬੂਤ ਕਰਨ ਲਈ ਬਣਾਈ ਸੀ। ਪਰੰਤੂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਇਹ ਸਭਾਵਨਾ ਨੂੰ ਮੁੱਖ ਰੱਖ ਕੇ ਭਰਤੀ ਪ੍ਰਕਿਰਿਆ ਸਾਨੂੰ ਸ਼ੁਰੂ ਕਰਨ ਦੀ ਇਜਾਜ਼ਤ ਹੈ ਜਿਹੜੀ ਉਹ ਨਹੀਂ ਦਿੱਤੀ ਗਈ। ਸੋ ਅੱਜ ਉਸ ਤਹਿਤ ਅਸੀਂ ਇਹ ਫੈਸਲਾ ਕੀਤਾ ਹੈ ਕਿ ਮਾਨਯੋਗ ਸ਼੍ਰੀ ਅਕਾਲ ਤਖਸਾਲ ਸਾਹਿਬ ਨੂੰ ਅਸੀਂ ਇੱਕ ਪੱਤਰ ਲਿਖ ਕੇ ਉਹਨਾਂ ਨੂੰ ਭੇਜਿਆ ਦੇਵਾਂਗੇ ਆਪ ਪੇਸ਼ ਹੋ ਕੇ ਦੇਵਾਂਗੇ ਕਿ ਜੋ ਵੀ ਆਦੇਸ਼ ਮਾਨਯੋਗ ਸ਼੍ਰੀ ਅਕਾਲ ਤਖਸਾਲ ਸਾਹਿਬ ਦੇ ਜਥੇਦਾਰ ਸਾਹਿਬ ਸਾਨੂੰ ਕਮੇਟੀ ਨੂੰ ਕਰਨਗੇ ਭਰਤੀ ਪ੍ਰਕਿਰਿਆ ਸੰਬੰਧੀ ਅਸੀਂ ਉਸ ਤੇ ਇਨ ਬਿਨ ਪਹਿਰਾ ਦੇ ਕੇ ਉਹਦੀ ਪਾਲਣਾ ਕਰਾਂਗੇ ਉਸ ਵਾਰ ਭਰਤੀ ਸੰਬੰਧੀ ਹੋਣ ਕਿਸੇ ਹੋਰ ਰੂਪ ਚ ਹੋਣ ਕਮੇਟੀ ਅਕਾਲ ਤਖਸਾਲ ਨੂੰ ਪੂਰਨ ਰੂਪੇ ਸਮਰਪਿਤ ਹੈ ਔਰ ਜਿਸ ਤਰ੍ਹਾਂ ਦਾ ਵੀ ਹੁਕਮ ਸਾਨੂੰ ਉੱਥੋਂ ਹੋਊਗਾ ਉਹਦੀ ਅਸੀਂ ਪਾਲਣਾ ਕਰਾਂਗੇ ਔਰ ਜੇ ਇਹਦੇ ਵਿੱਚ ਕੋਈ ਜੋ ਵੇਰਵੇ ਨੇ ਜੋ ਘਾਟਬਾਤ ਰਹੀ ਹੈ ਕਿਸੇ ਪੱਖ ਤੋਂ ਜਿੰਨਾ ਜੋ ਨਹੀਂ ਸਾਨੂੰ ਸਹਿਯੋਗ ਮਿਲਿਆ ਉਹ ਵੀ ਅਸੀਂ ਮਾਨਯੋਗ ਸ਼੍ਰੀ ਕਾਲਤਖਸਾਬ ਨੂੰ ਦੱਸ ਦੇਵਾਂਗੇ ਸੋ ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਲਈ ਹੈ ਅਸੀਂ ਆਪਣੇ ਫਰਜ਼ਾਂ ਦੀ ਪੂਰਤੀ ਹੈ ਜਿਹੜੀ ਅਕਾਤਾਬ ਸਾਹਿਬ ਦੇ ਸੰਦਰਭ ਵਿੱਚ ਆਦੇਸ਼ਾਂ ਮੁਤਾਬਕ ਪੂਰਨ ਵਿੱਚ ਆਉਂਦਾ ਫਰਜ਼ ਹੈ ਜਿਹੜਾ ਉਹ ਨਿਭਾਇਆ ਇਹ ਤੁਹਾਡੀ ਪ੍ਰੈਸ ਦੀ ਜਾਣਕਾਰੀ ਹੈ ਤੁਸੀਂ ਦੱਸਣਾ ਚਾਹੁੰਦੇ ਹੋ ਪਹਿਲੀ ਭਰਤੀ ਪ੍ਰਕਿਰਿਆ ਦਾ ਕੀ ਹੋਇਆ ਜੀ ਦੇਖੋ ਅਸੀਂ ਚਾਹੇ ਪਹਿਲੀ ਆ ਚਾਹੇ ਅਗਲੀ ਆ ਅਸੀਂ ਆਪਦਾ ਪੱਖ ਹੈ ਜਿਹੜਾ ਉਹ ਆਪਦਾ ਸਿੰਘ ਸਾਹਿਬ ਨੂੰ ਦੱਸ ਦੇਣਾ ਕਿ ਉਹ ਸਾਤੋਂ ਭਰਤੀ ਇੱਕ ਪ੍ਰਕਿਰਿਆ ਸ਼ੁਰੂ ਕਰਵਾਉਣਾ ਨਹੀਂ ਚਾਹੁੰਦੇ ਸੋ ਜੋ ਤੁਸੀਂ ਸਾਨੂੰ ਅਗਲਾ ਆਦੇਸ਼ ਕਮੇਟੀ ਤੁਸੀਂ ਬਣਾਈ ਹੈ ਜੋ ਤੁਸੀਂ ਸਾਨੂੰ ਉਹ ਸੰਬੰਧੀ ਆਦੇਸ਼ ਦਿਓਗੇ ਅਸੀਂ ਉਹਦੀ ਪੂਰਨ ਰੂਪ ਵਿੱਚ ਕਮੇਟੀ ਤੁਹਾਡੇ ਹਦਾਇਤਾਂ ਦੀ ਪਾਲਣਾ ਕਰੇਗੀ ਤਾਂ ਇਸ ਤਰ੍ਹਾਂ ਬਣਾ ਪਹਿਲਾਂ ਧਾਮੀ ਸਾਹਿਬ ਨੇ ਅਸਤੀਫਾ ਨਹੀਂ ਕਰਿਆ ਕਿਰਪਾਲ ਸਿੰਘ ਬਟੂਕਰ ਸਾਹਿਬ ਨੇ ਅਸਤੀਫਾ ਦਿੱਤਾ ਮੈਂ ਉਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ ਉਹ ਤੁਸੀਂ ਉਹਨਾਂ ਨਾਲ ਫਿਰ ਫੇ ਲੈ ਲਿਓ ਧਾਮੀ ਸਾਹਿਬ ਨਾਲ ਅੱਜ ਕੱਲ੍ਹ ਹੋਈ ਗੁਣ ਤੇ ਜੀ ਕਿਉਂ ਨਹੀਂ ਆ ਰਹੇ ਕੀ ਚੱਕਰ ਇਸ ਦਾ ਚਲੋ ਇਹ ਉਹਨਾਂ ਨੂੰ ਤੁਸੀਂ ਆਪ ਸੰਪਰਕ ਕਰ ਲਿਓ ਇਹ ਤੁਸੀਂ ਜਿਆਦਾ ਮਾਡਲ ਸੀਗੇ 3 ਦਾਇਤਾ ਸੀਗੇ 7 ਮੈਂਬਰੀ 3 ਦਾਇਤਾ ਸੀਗੇ ਤਾਂ ਲੱਗਦਾ ਹੈਗਾ ਕਿ ਪ੍ਰਧਾਨਗੀ ਉਹ ਕਰ ਰਹੇ ਸੀਗੇ ਸੋ ਕਿਤਨਾ ਕਿਤੇ ਵੱਡਾ ਅਸੀਂ ਤਾਂ ਇਹ ਉਮੀਦ ਰੱਖਦੇ ਹਾਂ ਕਿ ਉਹਨਾਂ ਨੂੰ ਚਲੋ ਜੀ ਅੱਜ ਕੋਈ ਮਜਬੂਰੀ ਨਹੀਂ ਹੈ ਤੇ ਉਹਨਾਂ ਨਾਲ ਸਮਝ ਵੀ ਉਹਨਾਂ ਨੂੰ ਅਗਵਾਈ ਕਰਨੀ ਚਾਹੀਦੀ ਹੈ ਪ੍ਰਧਾਨਗੀ ਦੀ ਨਹੀਂ ਅਸੀਂ ਹੁਣ ਮਾਨਯੋਗ ਜਥੇਦਾਰ ਜੀ ਦੇ ਹੁਕਮਾਂ ਦੀ ਉਡੀਕ ਕਰਕੇ ਉਸ ਤੋਂ ਬਾਅਦ ਆਵਾਂਗੇ ਅਸੀਂ ਤਾਂ ਚਿੱਠੀ ਇੱਕ ਦਿਨ ਚ ਉਹਨਾਂ ਨੂੰ ਭੇਜ ਦਿਆਂਗੇ ਹੋ ਸਕਦਾ ਕੱਲ ਨੂੰ ਭੇਜ ਦਿਆਂਗੇ ਜਿਹੜੀ ਤੁਸੀਂ ਗੱਲ ਕੀਤੀ ਕਿ ਅਕਾਲੀ ਦਲ ਸਾਨੂੰ ਸਹਿਯੋਗ ਨਹੀਂ ਦੇ ਰਿਹਾ ਨਹੀਂ ਸਹਿਯੋਗ ਦੇ ਰਿਹਾ ਉਹਦੇ ਪਾਸੇ ਵੀ ਜਰਰੇ ਜਾਵਾਂਗੇ ਦੇਖੋ ਜਦੋਂ ਸੱਤ ਮੈਂਬਰੀ ਕਮੇਟੀ ਜਿਸ ਤਰੀਕੇ ਨਾਲ ਭਰਤੀ ਕਰਨੀ ਚਾਹੁੰਦੀ ਸੀ ਉਸ ਗੱਲ 'ਚ ਔਰ ਸ਼੍ਰੋਮਣੀ ਅਕਾਲੀ ਦਲ ਦੇ ਪੱਖ 'ਚ ਅੰਤਰ ਸੀ ਸੋ ਇਸ ਕਰਕੇ ਉਸ ਗੱਲ ਨੂੰ ਅਸੀਂ ਉਸ ਢੰਗ ਨਾਲ ਭਰਤੀ ਸੱਤ ਮੈਂਬਰੀ ਕਮੇਟੀ ਨਹੀਂ ਸੀ ਕਰ ਸਕਦੇ ਸੋ ਇਸ ਕਰਕੇ ਅਸੀਂ ਉਸ ਤਰ੍ਹਾਂ ਦਾ ਕੰਮ ਨਹੀਂ ਸੀ ਕਰਨਾ ਚਾਹੁੰਦੇ ਜਿਹਦੇ ਨਾਲ ਆਦੇਸ਼ਾਂ ਦੀ ਇਨਵਿਨ ਪਾਲਣਾ ਨਾ ਹੋਵੇ ਸੋ ਅਸੀਂ ਉਸ ਭਾਵਨਾ ਦੇ ਤਹਿਤ ਆਪਦਾ ਇਹਦਾ ਫੈਸਲਾ ਮਾਨਯੋਗ ਸ਼੍ਰੀ ਖੰਤਕ ਸਾਹਿਬ ਨੂੰ ਭੇਜ ਰਹੇ ਹਾਂ ਕਾਜੀ ਜੀ ਸਾਹਿਬ ਨੂੰ ਮਿਲ ਕੇ ਆਏ ਸੀ ਬਡਾਲਾ ਸਾਹਿਬ ਔਰ ਧਾਮੀ ਸਾਹਿਬ ਉਸ ਮੀਟਿੰਗ ਦੇ ਵਿੱਚ ਕਿ ਉਹਨਾਂ ਨੇ ਕਿਸ ਤਰ੍ਹਾਂ ਦਾ ਰਿਸਪੌਂਸ ਦਿੱਤਾ ਸੀ ਅੱਧਾ ਕਲੀਅਰ ਕਰ ਦਵਾਂਗੇ ਬਡਾਲਾ ਸਾਹਿਬ ਦੀ ਅਸੀਂ ਆਪਣੇ ਸਰਦਾਰ ਬਲਵਿੰਦਰ ਸਿੰਘ ਭੁੰਦਰ ਜੀ ਨੂੰ ਮਿਲ ਕੇ ਆਏ ਸੀਗੇ ਉਹ ਵੀ مشਵਰਾ ਸੀ ਆਪਣੇ ਮਾਨਯੋਗ ਜੈਦਰ ਧਾਮੀ ਸਾਹਿਬ ਦਾ ਕਿ ਆਪਾਂ ਉਹਨਾਂ ਨਾਲ ਗੱਲ ਕਰਕੇ ਤੇ ਜਿਹੜੀ ਸੱਤ ਮੈਂਬਰੀ ਕਮੇਟੀ ਦੀ ਮਾਨਤਾ ਆਪਣੇ ਕਾਲੀਦਾਨ ਨੂੰ ਦੇਣੀ ਚਾਹੀਦੀ ਹੈ ਤੇ ਸੱਤ ਮੈਂਬਰੀ ਕਮੇਟੀ ਆਪਣਾ ਭਾਤੀ ਵੀ ਪ੍ਰਕਿਰਿਆ ਆਰੰਭ ਕਰੇ ਜੋ ਆਦੇਸ਼ ਅਕਾਲਤਖ ਸਾਬ ਨੂੰ ਦਿੱਤੇ ਗਏ ਸਨ ਇਸ ਲਈ ਪੁੰਦਰ ਸਾਹਿਬ ਕੋ ਗਏ ਸੀ ਅਸੀਂ ਉਹ ਚਲੋ ਉਹਨਾਂ ਨੂੰ ਬੇਨਤੀ ਕੀਤੀ ਸੀ ਦામਿਤ ਸਾਹਿਬ ਨੇ ਤੁਸੀਂ ਸੱਤ ਮੈਂਬਰੀ ਕਮੇਟੀ ਚ ਜਾ ਕੇ ਆਪਣੇ ਸ਼ਾਮਲ ਹੋ ਹਾਜ਼ਰ ਹਾਜ਼ਰ ਹੋ ਤੇ ਤੁਸੀਂ ਵੀ ਆਪਣੇ ਜਿਹੜੇ ਹੈਗੀ ਆ ਇਹਦੇ ਵਿੱਚ ਜਿਹੜੀ ਹੈਗੀ ਵਿਚਾਰ ਸਾਨੂੰ ਦੱਸੋ ਵੀ ਤੁਸੀਂ ਸੱਤ ਮੈਂਬਰੀ ਕਮੇਟੀ ਨੂੰ ਕਿਉਂ ਨਹੀਂ ਮਾਨਤਾ ਦਿੱਤੀ ਅੱਗੇ ਪਹਿਲਾਂ ਤਾਂ ਹੁਣ ਗਾਂ ਤੋਂ ਮਾਨਤਾ ਅਗਰ ਤੁਸੀਂ ਦਿਨੇ ਤਾਂ ਅਸੀਂ ਆਪਣਾ ਜਿਹੜਾ ਪ੍ਰਤੀ ਦੀ ਪ੍ਰਕਿਰਿਆ ਆਰੰਭ ਕਰ ਸਕਾਂਗੇ ਪਰ ਸਾਨੂੰ ਅਸੀਂ ਉਹਨਾਂ ਨੂੰ ਬਹੁਤ ਵਧੀਆ ਇੱਕ ਸੁਜੈਸ਼ਨ ਦਿੱਤਾ ਸੀ ਭੁੰਦਰ ਸਾਹਿਬ ਨੂੰ ਲੇਕਿਨ ਉਹਨਾਂ ਨੇ ਕੋਈ ਦਾ ਰਿਸਪੌਂਸ ਨਹੀਂ ਕੀਤਾ ਦਿੱਤਾ ਸੋ ਇਸ ਕਰਕੇ ਭੁੰਦਰ ਸਾਹਿਬ ਵਾਲਾ ਚੈਪਟਰ ਤਾਂ ਕਲੋਜ਼ ਹੀ ਆ ਇਹ ਬਡੁੰਗਰ ਸਾਹਿਬ ਨੇ ਇੱਕ ਜ਼ਿਕਰ ਕੀਤਾ ਜੀ ਤੁਸੀਂ ਮੈਂਬਰੇ ਕਮੇਟੀ ਬੁਲਾਈ ਉਹਨਾਂ ਨੇ ਇਹ ਜ਼ਿਕਰ ਕੀਤਾ ਕਿ ਮੈਨੂੰ ਤੇ ਇਹ ਅੰਦਾਜ਼ਾ ਹੀ ਨਹੀਂ ਕਿ ਆ ਮੈਨੂੰ ਕੋਈ ਸੁਨੇਹਾ ਹੀ ਨਹੀਂ ਹੈਗਾ ਕਿ ਕੋਈ ਮੀਟਿੰਗ ਹੈਗੀ ਹੈ ਸਬਸਤ ਮੈਂਬਰੇ ਉਹ ਤੁਸੀ ਰੇਹਾ ਲੱਗਿਆ ਸੀ ਜੀ ਉਹ ਤੁਸੀ ਉਹ ਤੁਸੀ ਉਹਨਾਂ ਨੂੰ ਪੁੱਛਦੇ ਹੋ ਨਾ ਤੇ ਕੀ ਹੈ ਕਿ ਤੁਸੀਂ ਕਿਵੇਂ ਅਸੀਂ ਉਹਦੇ ਤੇ ਕੀ ਮੈਂ ਕਮੈਂਟ ਕਰਨਾ ਜੀ ਸਾਡਾ ਮਸਲੀ ਅਸੀਂ ਤਾਂ ਕਮੇਟੀ ਦੀ ਮੀਟਿੰਗ ਜਿਸ ਦਿਨ ਉਹ ਜਿਸ ਦਿਨ ਪਹਿਲੀ ਕਮੇਟੀ ਦੀ ਮੀਟਿੰਗ ਹੋਈ ਸੀ ਉਹ ਚ ਸਾਰੇ ਮੈਂਬਰ ਹਾਜ਼ਰ ਸੀ ਔਰ ਸਾਰਿਆਂ ਨੂੰ ਉਹਦਾ ਮੌਕੇ ਤੇ ਤਲਾਹ ਦਿੱਤੀ ਸੂਚ ਕਰਕੇ ਉਹ ਚਲੋ ਜੋ ਅਸੀਂ ਕਹਿਣਾ ਚਾਹੁੰਦੇ ਸੀ ਸਾਰਿਆਂ ਦੇ ਵਟਸਐਪ ਤੇ ਆਏ ਮੈਸੇਜ ਆ ਰਹੇ ਨੇ ਜੀ ਆਈਆ ਅੱਜ ਸੱਤ ਮੈਂਬਰੀ ਕਮੇਟੀ ਸੀ ਤੇ ਅੱਜ ਸਿਰ ਪੰਜ ਮੈਂਬਰ ਰਹਿ ਗਏ ਹੋ ਤੇ ਤੁਸੀਂ ਫੈਸਲਾ ਲਿਆ ਹੈਗਾ ਕਿੰਨਾ ਤੁਸੀਂ ਮੈਜੋਰਟੀ ਮੌਜੂਦ ਹੋ ਸਕਦੀ ਹੈ ਨਹੀਂ ਦੇਖੋ ਅਸੀਂ ਸਰਬਸੰਮਤੀ ਨਾਲ ਫੈਸਲਾ ਲਿਆ ਕਿਉਂਕਿ ਇਹਦੇ ਪੰਜ ਮੈਂਬਰ ਹਾਜ਼ਰ ਹੋਏ ਨੇ ਅੱਜ ਇਹ ਪੰਜੇ ਹੀ ਸ਼੍ਰੀ ਕਾਲਤਕ ਸਾਹਿਬ ਨੂੰ ਸਮਰਪਿਤ ਨੇ ਜੋ ਵੀ ਅਗਲਾ ਸਾਨੂੰ ਹੁਕਮ ਮਿਲੂਗਾ ਭਰਤੀ ਸੰਬੰਧੀ ਉਹਦੇ ਤੇ ਅਸੀਂ ਪਹਿਰਾ ਦੇਣ ਲਈ ਤਿਆਰ ਆ ਜੋ ਪਹਿਲਾ ਹੁਕਮ ਹੋਇਆ ਸੀ ਅਸੀਂ ਉਹ ਤੇ ਪਹਿਰਾ ਦੇਣ ਨੂੰ ਤਿਆਰ ਸੀਗੇ ਠੀਕ ਆ ਉਹਦੇ ਲਈ ਸਾਨੂੰ ਸਹਿਯੋਗ ਨਹੀਂ ਮਿਲਿਆ ਉਹ ਪਾਰਟੀ ਨੇ ਸਹਿਯੋਗ ਦੇਣਾ ਸੀਗਾ ਪਾਰਟੀ ਨੇ ਪ੍ਰਤੀ ਕਰਵਾਉਣੀ ਸੀਗੀ ਇਸ ਕਮੇਟੀ ਤੋਂ ਉਹ ਨਹੀਂ ਕਰਵਾਉਣਾ ਚਾਹੁੰਦੇ ਅਸੀਂ ਉਹ ਲਿਖ ਕੇ ਸ਼੍ਰੀ ਕਾਲਤਕ ਸਾਬ ਨੂੰ ਭੇਜ ਦਿੱਤਾ ਅੱਗੇ ਜਸਰ ਸਾਹਿਬਾਂ ਜੋ ਵੀ ਸਾਨੂੰ ਹੁਕਮ ਕਰਨਗੇ ਤੇ ਇਹ ਕਮੇਟੀ ਹੈ ਜਿਹੜੀ ਪੰਜ ਮੈਂਬਰ ਜਿਹੜੇ ਹਾਜ਼ਰ ਨੇ ਉਹ ਸਮਰਪਿਤ ਨੇ ਸ਼੍ਰੀ ਕਾਲਤਕ ਸਾਬ ਨੂੰ ਕਿਉਂਕਿ ਸਾਡੇ ਲਈ ਅਕਾਲ ਤਖ਼ ਸ੍ਰੀ ਕਾਲਤਕ ਸਾਬ ਸਰਵੋੱਚਾ ਸੋ ਜੋ ਸਾਨੂੰ ਅਗਲਾadesh ਉਹ ਦੇਣਗੇ ਉਹਦੇ ਤੇ ਅਸੀਂ ਡਟ ਕੇ ਪੈਰਾ ਦਵਾਂਗੇ ਸਹਿਲ ਸਿੰਘ ਵੱਡਾ ਸਵਾਲ ਹੈ ਕਿ ਜਿਹੜੀ ਪਹਿਲੀ ਪੜਤੀ ਹੁਣ ਤੱਕ ਹੋਈ ਹੈ ਲੱਖਾਂ ਚ ਦੱਸ ਰੇਣ ਜਾਵਾ ਕਰ ਰਹੇ ਨੇ ਉਹਦਾ ਕੋਈ ਵਿਕਤੀ ਨਹੀਂ ਨਹੀਂ ਉਹ ਵੀ ਜਸਰ ਸਾਹਿਬ ਦੱਸਣਗੇ ਜੀ ਅਸੀਂ ਤਾਂ ਲੈ ਕੇ ਭੇਜਦਾ ਵੀ ਇਹ ਸਾਡੀ ਕਮੇਟੀ ਤੋਂ ਬਿਨਾਂ ਅਸੀਂ ਦੀ ਭਰਤੀ ਕਰ ਰਹੇ ਆ ਕੀਤੀ ਜਾ ਰਹੀ ਆ ਤੇ ਉਹਦੇ ਬਾਰੇ ਵੀ ਜਸਰ ਸਾਹਿਬ ਨੂੰ ਦੱਸ ਦੇਣਗੇ ਸਾਨੂੰ ਕਿਉਂਕਿ ਕਮੇਟੀ ਉਹਨਾਂ ਨੇ ਨਹੀਂ ਬਣਾਈ ਆ ਅਗਲਾ ਦੇ ਸਾਨੂੰ ਜਦੋਂ ਉਹ ਸਾਨੂੰ ਹੁਕਮ ਕਰਨਗੇ ਅਗਲਾ ਅਸੀਂ ਉਹਦੇ ਤੇ ਪੈਰਾ ਦਵਾਂਗੇ ਤੁਸੀਂ ਉਹਨਾਂ ਕਾਰਨ ਕੀ ਸਾਹਿਬ ਦੇਉ ਤਾਂ ਅਮੀ ਸਾਹਿਬ ਦੇ ਅਸਤੀਫੇ ਦਾ ਉਹ ਤਾਂ ਹੁਣ ਉਹੀ ਦੱਸ ਕਾਰਨ ਦਾ ਜਿਹਨੇ ਕਿਹਾ ਕਿ ਮੈਨੂੰ ਵਕ ਕਰ ਦਿੱਤਾ ਜਾਵੇ ਨਹੀਂ ਕਾਰਨ ਤਾਂ ਹੁਣ ਜਿਨ੍ਹਾਂ ਨੇ ਦਿੱਤਾ ਉਹ ਦੱਸ ਸਕਦੇ ਨੇ ਵੀ ਕਾਰਨ ਕੀ ਆ ਉਹ ਦੱਸਣ ਕਾਰਨ ਅਸੀਂ ਅਸੀਂ ਇਹ ਪੰਜੇ ਸਮਰਪਿਤ ਬੈਠੇ ਤੁਹਾਡੇ ਸਾਹਮਣੇ ਆ ਅਸੀਂ ਅਸੀਂ ਅਖੀਰ ਕਾਲ ਤੱਕ ਸਾਹਿਬ ਨੂੰ ਅਸੀਂ ਸਮੁੱਚੇ ਪੰਥ ਨੂੰ ਅਸੀਂ ਦੁਨੀਆ 'ਚ ਬੈਠੇ ਸਿੱਖਾਂ ਨੂੰ ਜਵਾਬ ਦੇ ਆ ਤੇ ਅਸੀਂ ਆਪਦੀ ਇਮਾਨਦਾਰੀ ਨਾਲ ਆਪਣੀ ਡਿਊਟੀ ਨੂੰ ਨਿਭਾਉਣ ਦੀ ਕੋਸ਼ਿਸ਼ ਕੀਤੀ ਆ ਤੇ ਆਉਣ ਵਾਲੇ ਸਮੇਂ 'ਚ ਵੀ ਕਰਾਂਗੇ ਜੀ ਸਾਹਿਬ ਤੁਹਾਡੇ ਤੋਂ ਨਾ ਪੰਥ ਨੂੰ ਅਕਾਲੀ ਦਰਬਾਰ ਨੂੰ ਇਹ ਮੰਨਿਆ ਜਾ ਰਿਹਾ ਹੈ ਕਿ ਕਾਫੀ ਉਮੀਦਾਂ ਨੇ ਕਿਵੇਂ ਤੁਸੀਂ ਮੰਨਦੇ ਹੋ ਅਕਾਲੀ ਦਰਬਾਰ ਦੀ ਸਫਲ ਕਿਵੇਂ ਮਜ਼ਬੂਤ ਹੋ ਸਕਦੀ ਹੈ ਦੇਖੋ ਅੱਜ ਦੇ ਹੁਣ ਹਾਲਾਤ ਨੇ ਇਹ ਨਹੀਂ ਲੱਗਦੇ ਕਿ ਇਹ ਕੋਈ ਮਜਬੂਤੀ ਵਾਲਾ ਰਾਹ ਬਣਿਆ ਹੋਇਆ ਹੈ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕੁਝ ਦਿਨ ਪਹਿਲਾਂ ਵੀ ਇਹ ਬੇਨਤੀ ਕੀਤੀ ਸੀਗੀ ਕਿ ਸਾਨੂੰ ਜਿਹੜੇ ਆਪਣੇ ਹਿੱਤਾਂ ਨੂੰ ਤਿਆਗ ਕੇ ਜਿਹੜੀ ਸਿੱਖ ਕੌਮ ਦੀ ਲੀਡਰਸ਼ਿਪ ਆ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਅਗਵਾਈ ਕਰਨੀ ਆ ਉਹ ਆਪਣੀ ਕੁਰਸੀ ਨੂੰ ਹਿੱਤਾਂ ਨੂੰ ਤਿਆਗ ਕੇ ਜੇ ਸਮਰਪਿਤ ਭਾਵਨਾ ਨਾਲ ਪੰਜਾਬ ਅਤੇ ਕੌਮ ਦੇ ਭਲੇ ਲਈ ਕੰਮ ਕਰਨਗੇ ਤਾਂ ਹੀ ਸਾਈਡ ਤੇ ਨਹੀਂ ਲੰਪੇ ਨੇ ਹੁਣ ਅੱਗੇ ਆਪਾਂ ਰਸਤਾ ਕਿਸ ਤਰ੍ਹਾਂ ਦਾ ਬਣ ਸਕਦਾ ਤੁਸੀਂ ਤੁਹਾਡੀ ਉਮੀਦ ਹੈ ਕਿ ਜਥੇਦਿਆ ਬਿਲਕੁਲ ਬਿਲਕੁਲ ਕੋਈ ਵੀ ਕੋਈ ਨਹੀਂ ਸਾਨੂੰ ਕਰਗੇ ਤਿਆਰ ਬੈਠੇ ਆ ਲੇਕਿਨ ਉਹਦੇਸ਼ ਅਸੀਂ ਹਾਸਲ ਕਰਨਾ ਜਥੇਦਿਆ ਸਾਹਿਬ ਤੋਂ 조사 ਨੂੰ ਹੁਕਮ ਕਰਨਗੇ ਅਸੀਂ ਉੱਤੇ ਪਹਰਾ ਦਮਾ ਹਾਰ تیر ਦੀ ਅੱਜ ਬੈਠ ਕੇ ਸ਼ਾਮ ਨੂੰ ਉਹਦੇ ਸੰਬੰਧੀ ਤੁਹਾਡਾ ਕੁਝ ਨਹੀਂ ਉਹਦੇ ਬਾਰੇ ਤਾਂ ਉਹ ਹੀ ਦੱਸਣਗੇ ਅਸੀਂ ਕਰ ਸਕਦੇ ਹਾਂ ਅਸੀਂ ਆਪਰੇ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ ਮਿਹਰਬਾਨੀ ਥੈਂਕ ਯੂ ਜੀ